ਪ੍ਰਧਾਨ ਜੀ, ਆਪਣੇ ਬਾਰੇ ਦੱਸ ਦਿਓ।
ਮੈਂ ਬਲਵਿੰਦਰ ਸਿੰਘ ਜੀ ਹਰੂਵਾਲ, ਜ਼ਿਲ੍ਹਾ ਪ੍ਰਧਾਨ ਰਾਈਸ ਮਿਲ ਐਸੋਸੀਏਸ਼ਨ ਗੁਰਦਾਸਪੁਰ। ਅੱਜ ਅਸੀਂ ਸਾਰੇ ਹੀ ਗੁਰਦਾਸਪੁਰ ਤੇ ਪਠਾਨਕੋਟ ਰਾਈਸ ਮਿਲਾਂ ਦੀ ਇੱਕ ਮੀਟਿੰਗ ਕੀਤੀ ਆ। ਮੀਟਿੰਗ ਕਰਨ ਤੋਂ ਬਾਅਦ ਜੋ ਸਾਡਾ ਪਿਛਲਾ ਸੀਜ਼ਨ ਅਜੇ ਵੀ ਲੈਵੀ ਦੀਆਂ ਜੋ ਸੈਲਿੰਗ ਦੀਆਂ ਗੱਡੀਆਂ ਲੱਗਣ ਵਾਲੀਆਂ ਰਹਿੰਦੀਆਂ ਨੇ, ਉਹ ਨਹੀਂ ਲੱਗੀਆਂ। ਉਸ ਸਬੰਧ ਵਿੱਚ ਸਰਕਾਰ ਕੋਲ ਕੋਈ ਜਗ੍ਹਾ ਨਹੀਂ ਹੈਗੀ ਚੌਲ ਲਾਉਣ ਵਾਸਤੇ, ਤੇ ਜੋ ਸਰਕਾਰ ਨੇ ਨੀਤੀਆਂ ਬਣਾਈਆਂ ਜਿਹੜੀਆਂ ਨਵੀਆਂ, ਉਹਨਾਂ ਨੂੰ ਬਹੁਤ ਸਾਡੀਆਂ ਦਰਪੇਸ਼ ਮੁਸ਼ਕਲਾਂ ਹੱਲ ਕਰਨਾ ਪੈ ਰਿਹਾ। ਧੱਕੇ ਨਾਲ ਸਾਡੇ ਮਿੱਲਾਂ ਦੇ ਅੰਦਰ ਪੰਜਾਬ ਸਰਕਾਰ ਨੇ ਪਿਛਲੀ ਵਾਰੀ ਝੋਨਾ 25 ਮੋਚਰ ਤੱਕ ਵਾੜ ਦਿੱਤਾ। ਉਹਦੇ ਨਾਲ ਸਾਡੇ ਸਾਰਿਆਂ ਹੀ ਰਾਈਸ ਮਿਲਰਾਂ ਨੂੰ 50,000 ਤੋਂ ਲੈ ਕੇ 70,000 ਰੁਪਈਆ ਗੱਡੀ ਦਾ ਲਾਸ ਹੋਇਆ। ਅਸੀਂ ਚੁੱਕ ਚੁੱਕ ਕੇ ਪੈਸੇ ਬਾਹਰੋਂ ਇਕੱਠੇ ਕਰਕੇ, ਤਰਲੇ ਮਾਰ ਕੇ, ਰਿਸ਼ਤੇਦਾਰਾਂ ਕੋਲ ਫੜ ਫੜ ਕੇ ਆਪਣੀਆਂ ਗੱਡੀਆਂ ਲਗਾ ਰਹੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੇ ਸਾਡੀਆਂ ਤੁਸਾਂ ਮੰਗਾਂ ਇਸ ਸੀਜ਼ਨ ਤੋਂ ਪਹਿਲੋਂ ਪਹਿਲੋਂ ਨਾ ਮੰਨੀਆਂ ਤੇ ਅਸੀਂ ਬਿਲਕੁਲ ਆਪਣੀ ਅਲਾਟਮੈਂਟ ਨਹੀਂ ਕਰਾਵਾਂਗੇ, ਬਿਲਕੁਲ ਆਪਣੇ ਸੇਲਰ ਤੇ ਨਾ ਬਾਰਦਾਨਾ ਦੇਵਾਂਗੇ, ਨਾ ਝੋਨਾ ਲਾਵਾਂਗੇ। ਮੈਂ ਤੁਹਾਨੂੰ ਅੱਗੇ ਐਡਵਾਂਸ ਸੁਚੇਤ ਕਰਦਾ ਹਾਂ ਕਿ ਸਾਰਿਆਂ ਹੀ ਮਿੱਲਾਂ ਨੇ ਰੋ ਰੋ ਕੇ ਦਿਨ ਕੱਢ ਰਹੇ ਆ। ਜੋ ਧੱਕਾ ਹੋ ਰਿਹਾ ਆ, ਹਰ ਬੰਦੇ ਨੂੰ ਕਰੋੜ ਰੁਪਏ ਤੋਂ ਘੱਟੋ ਘੱਟ ਘਾਟਾ ਪਿਆ ਆ। ਇਸ ਕਰਕੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੂੰ ਸਾਹਮਣਾ ਕਰ ਰਹੇ ਆ। ਇਸ ਕਰਕੇ ਨਵੇਂ ਸੀਜ਼ਨ ਤੇ ਕੋਈ ਵੀ ਅਲਾਟਮੈਂਟ, ਕੋਈ ਝੋਨਾ ਆਪਣਾ ਸੇਲਰ ਤੇ ਨਹੀਂ ਸਟੋਰ ਕਰਨਗੇ। ਇਹ ਤੁਹਾਡੀ ਮੈਂ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਕਿ ਉਹ ਸੈਂਟਰ ਗਵਰਨਮੈਂਟ ਨਾਲ ਹੁਣੇ ਗੱਲ ਕਰੇ। ਇਹ ਘਾਟਾ ਕਿਉਂ ਪੈਣ ਦਾ ਕਾਰਨ, ਮੁੱਖ ਕਾਰਨ ਆ ਕਿ ਸਰਕਾਰ ਨੇ ਕਹਿ ਕੇ 26 ਬੀ ਤੇ ਹਾਈਬ੍ਰਿਡ ਬੀਜ ਉਹ ਕਹਿ ਕੇ ਬਿਜਵਾਇਆ ਕਿਸਾਨਾਂ ਵੀਰਾਂ ਨੂੰ, ਉਹਦੇ ਜਿਹੜੇ ਚੌਲ ਆ ਸਾਡੇ ਕੋਲ ਸੈਂਟਰ ਗਵਰਨਮੈਂਟ 67 ਕਿਲੋ ਲੈਂਦੀ ਆ, ਉਹਦੀ ਯੀਲਡ ਜਿਹੜੀ ਆ ਉਹ 60 ਤੋਂ 62 ਕਿਲੋ ਕੱਢ ਰਹੀ ਆ। 5 ਕਿਲੋ ਸਾਨੂੰ ਘਾਟਾ ਪੈ ਰਿਹਾ। ਉਸ ਨਾਲ ਹਰ ਬੜਾ ਵੱਡਾ ਲਾਸ ਹੋਣ ਨਾਲ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਦੇ, ਪੰਜਾਬ ਹਿੰਦੁਸਤਾਨ ਦੇ ਫੂਡ ਸਪਲਾਈ ਮੰਤਰੀ ਦੇ ਪ੍ਰੈਸ਼ਰ ਪਾ ਕੇ ਸਾਡੀ ਯੀਲਡ ਜਿਹੜੀ ਆ ਉਹ 62 ਕਿਲੋ ਕੀਤੀ ਜਾਵੇ, ਤਾਂ ਜੋ ਆਪਾਂ ਅਗਲਾ ਸੀਜ਼ਨ ਵਾਸਤੇ ਕੰਮ ਕਰਨ ਨੂੰ ਤਿਆਰ ਹਾਂ। ਜੇ ਸਾਡੀਆਂ ਮੰਗਾਂ ਸਰਕਾਰ ਨੇ ਨਾ ਮੰਨੀਆਂ, ਬਈ ਇੱਕ ਮੰਗ ਜਿਹੜੀ 25 ਸਾਲ ਤੋਂ ਚੱਲ ਰਹੀ ਸੀ ਕਿ ਜਿਹੜੀ ਸਾਡੀ ਸ਼ੈਲਿੰਗ ਆ ਉਹ 25 ਰੁਪਈਏ ਸੀ, ਉਹ ਸਰਕਾਰ ਨੇ 10 ਰੁਪਈਏ ਕਰਾਤੇ। ਗਵਾਂਢੀ ਸਾਡੇ ਹਰਿਆਣਾ ਆ, ਉੱਥੇ 25 ਰੁਪਈਏ ਚੱਲ ਰਹੀ ਆ। ਨਾ ਇਹ ਬਾਹਰ ਦਾ ਜਿਹੜਾ 7 ਰੁਪਈਏ 32 ਪੈਸੇ ਦਿੱਤਾ ਸੀ, ਉਹ 4 ਰੁਪਈਏ ਕਰਤਾ ਆ। ਇੱਕ ਸਾਡੀ ਜਿਹੜੀ ਮੇਜਰ ਹੋਰ ਮੰਗ ਆ ਕਿ ਆਪਾਂ ਜੋ ਵੀ ਯੀਲਡ ਦੇ ਜਿੰਨਾ ਚਿਰ ਸਰਕਾਰ ਫੈਸਲਾ ਨਹੀਂ ਕਰਦੀ, ਅਸੀਂ ਕੋਈ ਵੀ ਬੰਦਾ ਨਾ ਡਾਕੂਮੈਂਟ ਦਾਂਗੇ, ਨਾ ਆਪਣਾ ਪੈਡੀ ਸਟੋਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਣਾ ਨਾਮ ਦੱਸ ਦਿਓ, ਆਪਣਾ ਅਹੁਦਾ ਦੱਸ ਦਿਓ।
ਮੈਂ ਅਵਤਾਰ ਸਿੰਘ ਤਨੇਜਾ ਜੀ, President, District Tarn Taran Rice Miller Association.
ਜੋ ਅੱਜ ਦਾ ਇਹ ਸਾਡਾ ਸਾਰਾ ਰਾਈਸ ਮਿਲਰ ਦੀ ਅੱਜ ਇੱਥੇ ਮੀਟਿੰਗ ਹੋਈ ਆ ਗੁਰਦਾਸਪੁਰ, ਤਰਨਤਾਰਨ ਔਰ ਅੰਮ੍ਰਿਤਸਰ ਜ਼ਿਲ੍ਹਿਆਂ ਦੀ, ਇਹਦੇ 'ਚ ਸਭ ਤੋਂ ਭਖਦਾ ਮੁੱਦਾ ਇਸ ਵੇਲੇ ਆ ਵੀ ਜਿਹੜਾ ਬਹੁਤ ਵੱਡਾ ਲੋਸਦਾਰ ਜਿਹੜਾ ਦਾ ਸੈਲਰਾਂ ਨੂੰ ਨੁਕਸਾਨ ਹੋਇਆ ਪਿਛਲੇ ਸਾਲ, ਉਹਦੇ 'ਚ ਪੈਡੀ ਦੀ ਮੋਇਸਚਰ ਜਾਂ ਉਹਦੇ ਵਿੱਚ ਡੈਮੇਜ, ਡਿਸਕਲਰ, ਸਾਡੀ ਯੀਲਡ ਘੱਟ ਜਾਣਾ 5-6 ਕਿਲੋ ਤੱਕ, ਇਹ ਮੁੱਖ ਕਾਰਨ ਬਣਿਆ ਸਾਡੇ ਨੁਕਸਾਨ ਦਾ। ਔਰ ਇਸ ਸਾਲ ਇੱਕ ਸਭ ਤੋਂ ਵੱਡੀ ਗੱਲ ਵੀ ਪਿਛਲੇ ਸਾਲ ਫੋਰਟੀਫਾਈਡ ਰਾਈਸ ਦਾ ਪੰਜਾਬ ਸਰਕਾਰ ਡਿਸੀਜਨ ਨਹੀਂ ਲੈ ਪਾਈ ਸੀ ਤੇ ਉਹਦੇ ਕਰਕੇ ਸਾਨੂੰ 3 ਮਹੀਨੇ ਮਿਲਿੰਗ ਲੇਟ ਚਾਲੂ ਹੋਈ। ਉਹਦੇ ਅੱਜ ਤੱਕ ਵੀ 26,000 ਵੈਗਨ ਪੰਜਾਬ 'ਚ ਜਿਹੜੀ ਆ ਡਿਲੀਵਰ ਹੋਣੀ ਬਾਕੀ ਆ। ਪੰਜਾਬ ਦੇ ਵਿੱਚ ਰਾਈਸ ਵਾਸਤੇ ਕੋਈ ਜਗ੍ਹਾ ਨਹੀਂ ਗੀ। ਜਿਹੜਾ ਨਵਾਂ ਸੀਜ਼ਨ ਆਉਣਾ ਉਹ ਇਹ ਤੋਂ ਵੀ ਕਠਿਨ ਜਾਪਦਾ। ਕੋਈ ਪੰਜਾਬ 'ਚ ਚੌਲ ਲਾਉਣ ਨੂੰ ਜਗ੍ਹਾ ਨਹੀਂ ਗੀ। ਇਸ ਕਰਕੇ ਰਾਈਸ ਮਿਲਰ ਆ ਜਿਹੜੇ ਉਹ ਆਪਣੀਆਂ ਮੰਗਾਂ ਨੂੰ ਰੱਖਦੇ ਆ ਇਹਨਾਂ ਫੈਸਲਾ ਕੀਤਾ ਵੀ ਅਸੀਂ ਕੋਈ ਵੀ ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ, ਕਾਗਜ਼ ਅਪਲਾਈ ਨਹੀਂ ਕਰਾਂਗੇ, ਅਸੀਂ ਸਰਕਾਰ ਦੀ ਮਿਲਿੰਗ ਨਹੀਂ ਕਰਨੀ।